ਹੈਲੀਕਾਪਟਰ ਵੇਚਣਾ, ਉਹਦੀ ਵੀ ਐਡ ਕਰ ਦਾਂਗੇ ਆਪਾਂ, ਹੈ।
ਕੀ ਰੇਂਜ ਰੂੰਜ ਹੈ ਯਾਰ ਆਪਣੀ?
ਰੇਂਜ ਆਪਣੀ ਦੇਖ ਬਹੁਤ ਘੱਟ ਹੈਗੀ, ਕੋਈ ਬਾਹਲਾ ਨਹੀਂ ਆ।
ਜੈ
ਜਿਹੜੇ ਨੇ ਵੀ ਰੇਂਜ ਦੀ ਗੱਲ ਕਰਨੀ ਆ, ਆਪਣੇ ਨਾਲ ਕੰਟੈਕਟ ਕਰ ਲਓ।
ਹਾਂ।
ਆਪਣੇ ਦੋ ਚੈਨਲ ਆ, ਇੱਕ ਤਾਂ Son of Dhaliwal, ਇੱਕ ਆਪਣਾ ਹੈਗਾ ਵਿਚੋਲਾ ਜੀ।
ਅੱਛਾ। ਠੀਕ ਆ। ਠੀਕ ਆ।
ਦੋਨਾਂ ਤੇ ਆਪਾਂ ਵੀਡੀਓ ਪਾਉਣੇ ਆਂਗੇ ਤੇ ਬਹੁਤੀ ਘੱਟ ਰੇਟ 'ਚ ਪਾਉਣੇ ਆਂਗੇ।
ਤੇ ਐਡ ਕਿਹੜੀ ਕਿਹੜੀ ਕਰ ਦਿੰਦੇ ਹੋ?
ਐਡ ਆਪਾਂ ਇੰਸਟਾਗ੍ਰਾਮ ਤੇ ਵੀ ਕਰ ਦਈਦੀ ਆ, ਫੇਸਬੁੱਕ ਤੇ ਵੀ ਕਰ ਦਈਦੀ ਆ, YouTube ਤੇ ਵੀ ਕਰ ਦਈਦੀ ਆ।
ਠੀਕ ਆ।
ਹੈ ਤੇ ਆਪਾਂ ਭਾਈ ਆਹੀ ਆਹੀ ਜਿਵੇਂ ਬਣੇ ਹੋਏ ਆ, ਐਵੇਂ ਹੀ ਆਪਾਂ ਐਡ ਕਰਦੇ ਆਂਗੇ, ਠੀਕ ਹੈ ਨਾ? ਤੇ ਫੋਲੋ ਵੀ ਕਰ ਲਓ ਆਪਾਂ ਨੂੰ, ਫੇਸਬੁੱਕ ਤੇ ਵੀ ਕਰ ਲਓ, ਇੰਸਟਾ ਤੇ ਵੀ ਕਰ ਲਓ, YouTube ਤੇ ਉਹ ਕਰ ਲਓ, ਲਾਲ ਜਿਹਾ ਬਟਨ ਨੱਪਦੇ ਹੁੰਦੇ ਆ।
ਠੀਕ ਆ, ਸਬਸਕ੍ਰਾਈਬ।
ਹਾਂ, ਸਬਸਕ੍ਰਾਈਬ।
ਤੇ ਤਾਇਆ ਉਹ ਪੈਸਾ ਮੂਸਾ ਦੀ ਵੀ ਹੋਰ ਸਾਰੇ ਕਿਸੇ ਦੀ?
ਸਾਰੇ ਕ- ਜਿਹੜੇ ਚੀਜ਼ ਦੀ ਮਰਜ਼ੀ ਕਰਾ ਲਾ, ਜਿਹੜੀ ਚੀਜ਼ ਦੀ ਮਰਜ਼ੀ ਕਰਾ ਲਾ, ਆਪਾਂ ਉਹਦੀ ਐਡ ਕਰ ਦਾਂਗੇ। ਹੈਲੀਕਾਪਟਰ ਵੇਚਣਾ, ਉਹਦੀ ਵੀ ਐਡ ਕਰ ਦਾਂਗੇ ਆਪਾਂ, ਹੈ। ਜਿਹੜਾ ਮਰਜ਼ੀ ਕੋਲੇ ਲੈ ਜਾ, ਬਾਦਲਾਂ ਦਾ ਵੀ ਵੇਚ ਦਾਂਗੇ। ਹੋਰ ਬੋਲ ਯਾਰ, ਜੇ ਐਡ ਕਰਾਉਣਗੇ ਆਪਾਂ ਤਾਂ ਆਪਾਂ ਉਹ ਵੀ ਕਰ ਆਵਾਂਗੇ।
ਠੀਕ ਹੈ। ਤੇ ਬਾਈ ਸਕਰੀਨ ਤੇ ਚੱਲੇ ਨੰਬਰ, ਬਾਈਆਂ ਨਾਲ ਕਰ ਸਕਦਾ ਸੰਪਰਕ ਵਿਚੋਲਾ ਸਾਹਿਬ ਨਾਲ ਹੈ ਬਾਈ ਵਿਚੋਲਾ ਜੀ।
ਹਾਂਜੀ ਸਰ, ਹਾਂ ਜੀ, ਜਮਾ ਐਡ ਓਕੇ ਆ ਜੀ। ਸਾਰਿਆਂ ਲਈ ਇੱਕੋ ਹੀ ਰੇਟ ਹੋਊਗਾ ਜੀ ਆਪਣਾ, ਜਮਾ ਜੈਨੂਅਨ।
ਹਾਂ,
ਕਿਸੇ ਨੇ ਉਹ ਰੇਟ ਤੁਹਾਨੂੰ ਦੇਣਾ ਹੀ ਨਹੀਂ, ਤੁਹਾਨੂੰ ਸਵਾਦ ਆ ਜਾਊ।
ਜਿਹੜਾ ਵਿਚੋਲਾ ਤਾਇਆ ਜੀ।
ਹਾਂ, ਸਤਿ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।